ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਤੇ ਦੋਵਾਂ ਦੇ ਮਗਰ ਹੀ ਵੱਛੀਆਂ ਵਾ, ਜਿਹੜੀਆਂ ਦੋਵਾਂ ਦੇ ਮਗਰ ਜਿਹੜੀਆਂ ਚੰਗੀਆਂ ਵੱਛੀਆਂ ਵਾ, ਚੰਗੇ ਟੀਕੇ ਦੀਆਂ ਵੱਛੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰਵੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਦਾ ਰਵੀ ਜੀ।
ਤੇ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਆਪਣਾ ਰਵੀ ਜੀ ਤੁਹਾਨੂੰ ਉਹਦੇ ਦਾ ਘੰਟੇ ਅੱਧੇ ਘੰਟੇ 'ਚ ਮਾਲ ਵਿਕ ਜਾਂਦਾ ਸੁੱਖ ਨਾਲ।
ਠੀਕ ਆ,
ਹਾਂਜੀ, ਭਾਅ ਬੜੇ ਜਾਇਜ਼ ਹੁੰਦੇ ਆ ਰਵੀ ਜੀ ਆਪਣੇ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਚੱਲੇ ਜੀ ਮੇਲਾ ਵੇਖਣ ਫਿਰ?
ਅੱਜ ਮੇਲਾ ਵੇਖਣ ਵੀ ਜੀ ਚੱਲੇ ਆ, ਸੰਗਤ ਤਿਆਰ ਕੀਤੀ, ਮੇਲਾ ਵੇਖਣ ਚੱਲੇ ਆ।
ਠੀਕ ਹੈ, ਸਾਰੇ ਮਤਲਬ ਪਿੰਡੋਂ ਇਕੱਠੇ ਹੋ ਕੇ ਚੱਲੇ ਗੇ ਸਾਰੇ?
ਆ ਇਕੱਠੇ ਹੋ ਕੇ ਚੱਲੇ ਆ, ਮੰਨ ਲਓ ਵੀ ਪੈਂਤੀ ਚਾਲੀ ਜਾਣੇ ਹੋ ਜਾਣੇ ਆ।
ਠੀਕ ਹੈ, ਸੰਗਤ ਸਾਰੀ ਜਾਊਗੀ।
ਹਾਂ, ਸੰਗਤ ਸਾਰੀ ਚੱਲੀ।
ਰਮਦਾਸ ਜਾਣਾ ਬਾਬਾ ਬੁੱਢੇ ਸਾਹਿਬ ਨਾ?
ਹਾਂ, ਰਮਦਾਸ ਜਾਣਾ ਵੀ ਜੀ।
ਠੀਕ, ਚਲੋ ਜਾਣਾ ਵੀ ਚਾਹੀਦਾ ਵਾ ਵੀ ਜਦੋਂ ਦਿਨ ਤਿਉਹਾਰ ਹੁੰਦੇ ਆ।
ਹਾਂਜੀ ਹਾਂਜੀ, ਕੰਮ ਕਾਰ ਦੇ ਹਰਬੀ ਜੀ ਮੁੱਕਣੇ ਨਹੀਂ ਆ। ਕੰਮ ਕਾਰ ਇਦਾਂ ਹੀ ਚੱਲਦੇ ਨੇ, ਮਹਾਰਾਜ ਦੇ ਦਰਸ਼ਨ ਤੇ ਕਰੀਏ, ਸਾਲ ਪਿੱਛੋਂ ਦੇ ਤਿਉਹਾਰ ਆਉਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਹੁਣ ਤੇ ਵੈਸੇ ਵੀ ਸਾਰੇ ਪਾਸੇ ਮੇਲੇ ਹੀ ਚੱਲਣ ਦੇ ਆ।
ਹਾਂ, ਸਾਰੇ ਪਾਸੇ ਹਰਬੀ ਮੇਲੇ ਚੱਲਣ ਡਏ ਆ।
ਹਾਂਜੀ, ਤੇ ਚਲੋ ਨਾਮ ਦੱਸ ਦਈਏ ਕਰੇ
ਹਾਂਜੀ ਹਾਂਜੀ। ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਅਜਨਾਲਾ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ। ਤੇ ਸ਼ਰਾਰ ਫਿਰ ਤਾਜੀ ਸੂਈ ਤੋਂ ਹੀ ਕਰ ਲਈਏ।
ਹਾਂਜੀ ਹਰਪ੍ਰੀਤ ਜੀ, ਇੱਥੋਂ ਕਰ ਲਈ ਹਰਪ੍ਰੀਤ ਜੀ।
ਪਹਿਲਾਂ ਜਿਹੜੀ ਆਹ ਦਿਖਾ ਦਈਏ ਤੁਹਾਨੂੰ, ਮਗਰ ਇਹਦੇ ਵੱਛੀ ਆ।
ਹਾਂ, ਬੱਚੀ ਹਰਪ੍ਰੀਤ ਜੀ ਇਹਦੀ ਮਗਰ।
ਕਿੰਨੇ ਦਿਨਾਂ ਦੀ ਸੂਈ ਜੇ?
ਸੂਈ ਨੂੰ ਹਰਪ੍ਰੀਤ ਆ ਗਿਆਰਾਂ ਬਾਰਾਂ ਦਿਨ ਹੋ ਗਏ ਜੀ।
ਅੱਛਾ, ਗਿਆਰਾਂ ਬਾਰਾਂ ਦਿਨ ਹੋ ਗਏ ਆ।
ਗਿਆਰਾਂ ਬਾਰਾਂ ਦਿਨ ਹੋ ਗਏ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਹਰਪ੍ਰੀਤ ਵੀਹ ਕਿਲੋ ਦੇ ਉੱਤੇ ਹੀ ਆ ਦੁੱਧ।
ਤਿਆਰ ਜਿਹੜਾ ਮੌਕੇ ਤੇ।
ਆਪਾਂ ਵੀਹ ਕਿਲੋ ਦੀ ਗਰੰਟੀ ਦੇਵਾਂਗੇ, ਦੁੱਧ ਭਾਵੇਂ ਬਾਈ ਨਿਕਲ ਆਵੇ, ਭਾਵੇਂ ਤੇਈ ਕਿਲੋ ਨਿਕਲ ਆਵੇ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਜਿਹੜੇ ਵੀਰ ਕੇ ਫਾਰਮ ਚੋਂ ਲਈ ਆਉਂਦਾ, ਸਤਾਈ ਅਠਾਈ ਕਿਲੋ ਦੁੱਧ ਦਿੰਦੀ ਆ।
ਅੱਛਾ,
ਕੋਈ ਆਪਣਾ ਵੀਰ ਸਮਝ ਨਾ ਲੈ ਲੇ।
ਠੀਕ ਹੈ ਜੀ।
ਹਾਂ, ਵੀਹ ਤੋਂ ਉੱਤੇ ਹੀ ਆ ਦੁੱਧ, ਵੀਹ ਕਿਲੋ ਤੁਹਾਡੇ ਘਰ ਦੋ ਜਿੱਦਾਂ ਮਰਜ਼ੀ ਚੋ ਗਿਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਹੈ। ਥੱਲਿਓਂ ਚੰਗੀ ਭਰੀ ਆ, ਆ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਕਰੀਏ ਇਹਦਾ?
ਮੁੱਲ ਹਰ ਜੀ ਅੱਸੀ ਹਜ਼ਾਰ ਨਾ ਕਰ ਲਈਏ।
ਨਹੀਂ ਵਿੱਚੋਂ ਕਰਦੀ ਕਿ ਮਾਨਤਾ ਨਾ।
ਚੰਗੀ ਹਰਪ੍ਰੀਤ ਜੀ, ਦੁੱਧ ਵੀ ਸਤਾਈ ਅਠਾਈ ਕਿਲੋ ਦੇ ਜਾਣਾ, ਦੂਜਾ ਸੂਆ ਵੈੜ ਸੂਈ ਆ।
ਹਾਂਜੀ ਹਾਂਜੀ।
ਹਾਂਜੀ, ਆਹ ਚੱਕਰ ਆ ਨਾ।
ਉਹ ਤੁਸੀਂ ਦੱਸ ਦਿਓ ਰੁਪਏ ਜੀ।
ਜੇ ਅੱਜ ਹੀ ਗੱਲ ਕਰ ਦਈਏ ਫਿਰ
ਚਾ ਸੱਤਰ ਦੀ ਦੇ ਦਈਏ ਰੁਪਏ ਜੀ।
ਪਹੁੰਚ ਵਿੱਚ ਹੀ ਅਠਾਹਠ ਦੀ ਪਹੁੰਚ ਕਰ ਦਈਏ, ਅਠਾਹਠ ਦੀ ਪਹੁੰਚ ਕਰ ਦਈਏ।
ਹੋਰ ਕਰਾ ਲਓ ਮਾਨਦਾਨ, ਅੱਜ ਬਾਬੇ ਤੇ ਜਾਣਾ। ਹਾਂਜੀ, ਆਪਾਂ ਰੁਪਏ ਪੂਰੇ ਪੈਂਹਠ ਹਜ਼ਾਰ ਦੀ ਕਰਾਂਗੇ ਤੇ ਦੋ ਸੌ ਰੁਪਈਆ ਛੋੜ ਹੋਊ ਰੁਪਏ ਜੀ।
ਅੱਛਾ, ਪੈਂਹਠ ਹਜ਼ਾਰ 'ਚ ਸੌ ਕਿਲੋਮੀਟਰ ਤੱਕ ਪਹੁੰਚ।
ਹਾਂ ਹਾਂ, ਮਹਾਰਾਜ ਘਰ ਜਾਣਾ ਤੇ ਆਪਾਂ ਬਸ ਵੇਚਣ ਵਾਲੀ ਗੱਲ ਕਰਨੀ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਦੁੱਧ ਰੁਪਏ ਜੀ ਬਾਈ ਤੇਈ ਕਿਲੋ, ਵੀਹ ਕਿਲੋ, ਜਿੱਦਾਂ ਮਰਜ਼ੀ ਮੇਰੇ ਘਰ ਦੋ ਟਾਈਮ ਮੰਨ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਤਾਜੀ ਸੂਈ ਬਿਲਕੁਲ ਨਾੜੂ ਬਿਲਕੁਲ ਜਿਹੜਾ ਨਾਲ ਆਪਾਂ ਦੇਖ ਸਕਦੇ ਗਿੱਲਾ ਹੀ ਹੈ ਜਿਹੜਾ ਹੱਲੇ।
ਤਾਜੀ ਸੂਈ ਰੁਪਏ।
ਤੇ ਮਗਰ ਇਹਦੇ ਵੱਛੀ ਬੜੀ ਖੂਬਸੂਰਤ ਆਈ ਹੈ ਜੀ।
ਹਾਂ, ਵੱਛੀ ਰੁਪਏ ਜੀ ਰਾਤੀ ਸੂਈ ਸੀ।
ਦੋਵਾਂ ਮਗਰ ਹੀ ਵੱਛੀਆਂ ਚੰਗੀਆਂ ਵਾ, ਉਹਦੇ ਮਗਰ ਵੀ ਵੱਛੀ ਚੰਗੇ ਟੀਕੇ ਦੀ, ਇਹਦੇ ਮਗਰ ਵੀ ਵੱਛੀ ਚੰਗੇ ਟੀਕੇ ਦੀ ਹੈ।
ਹਾਂਜੀ ਹਾਂਜੀ, ਇਹਦੀ ਹਰਪੀ ਜੀ ਇੱਕੋ ਚਵਾਈ ਹੋਈ ਹੈ ਜੀ।
ਇਹ ਜੇ ਇੱਕੋ ਹੀ ਚਵਾਈ ਇਹਦੀ ਹੋਈ ਤੇ ਥਾਣੇ ਤੇ ਦੇਖ ਸਕਦੇ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪੀ ਜੀ ਇਹ ਵੀ ਵੀਹ ਬਾਹਰ ਹੀ ਜਾਊਗੀ। ਹੁਣ ਮੰਨ ਲਾ ਵੀ ਇੱਕੋ ਚਵਾਈ ਹੋਈ ਤੇ ਹਰਪੀ ਜੀ ਇੱਕੋ ਚਵਾਈ ਦੇ ਛੇ ਸੱਤ ਕਿਲੋ ਬੋਲਾ ਕੱਢਿਆ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਪਿਓਰ ਜਰਸੀ ਹਰਪੀ ਜੀ।
ਠੀਕ ਹੈ ਜੀ। ਬਾਕੀ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਵੀਹਾਂ ਬਾਹਰ ਜਿਹੜਾ ਚਵਾਈ ਜਾਊਗੀ। ਬਾਕੀ ਬੇਲ ਬੁਲ ਇਹਦੀ ਵੀ ਚੰਗੀ ਆ। ਤੇ
ਇਹ ਵੀ ਠੰਡੀ ਧੀਰੀ, ਜਿੱਦਾਂ ਮਰਜ਼ੀ ਇਹਨੂੰ ਚੋ।
ਇਹਦਾ ਫਿਰ ਮੁੱਲ
ਮੁੱਲ ਹਰਪੀ ਜੀ ਇਹ ਇਹ ਵੀ ਪੈਂਹਠ ਦੀ ਨਾ ਦੇ ਦਈਏ?
ਕਰ ਦਈਏ ਵਿੱਚ ਕੁਛ ਮਾਨਤਾਨ ਆਪ ਹੀ ਜੱਸ ਨੂੰ ਕਰ ਦੋ, ਸੱਠ ਦੀ ਦੇ ਦਈਏ,
ਦੱਸੋ ਰੁਪਏ ਜੀ। ਸੱਠ ਦੀ ਚਲੋ ਰੁਪਏ ਹੁਣ ਧੱਕਾ ਹੀ ਹੋਇਆ, ਸੱਠ ਦੀ ਦੇ ਦਾਂਗੇ। ਸੱਠ, ਹਾਂ, ਵਿੱਚੇ ਪਹੁੰਚ ਕਰ ਦਾਂਗੇ ਵੀ ਸੱਠ ਹਜ਼ਾਰ, ਹੋਰ ਵੀਹ ਹਜ਼ਾਰ ਛੱਡ ਦਾਂਗੇ।
ਕਰ ਦੋਗੇ ਵਿੱਚ ਪਹੁੰਚ ਸੌ ਕਿਲੋਮੀਟਰ ਤੱਕ ਹੈ ਨਾ। ਅੱਛਾ, ਸੱਠ ਚੋਂ ਹਜ਼ਾਰ ਛੱਡ ਦੋਗੇ।
ਹਾਂਜੀ, ਛੱਡ ਦਾਂਗੇ ਰੁਪਏ ਹਜ਼ਾਰ, ਫਿਰ ਹੋਰ ਮਾਨਤਾਨ ਵੀ ਕਰ ਦਾਂਗੇ।
ਤੇ ਜੇ ਕੋਈ ਜੋੜਾ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ। ਤੇ ਸੂਆ ਕਿੰਨਵਾਂ ਸੂਈ ਹੈ?
ਸੂਆ ਦੂਜਾ ਸੂਈ, ਇਹ ਵੀ ਦੂਜਾ ਸੂਈ, ਇਹ ਵੀ ਵੈੜ ਦੂਜਾ ਸੂਈ ਹੈ।
ਤੇ ਹੌਲਾ ਭਾਅ ਵੀ ਹੈਗਾ ਜੇ ਕੋਈ?
ਹੌਲਾ ਭਾਅ ਵੀ ਹੈਗਾ ਰੁਪਏ ਜੀ।
ਠੀਕ ਹੈ ਜੀ।
ਹਾਂਜੀ,
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਵੀ ਛੇ ਸੱਤ ਸੱਤ ਕਿਲੋ ਦੁੱਧ ਤਿਆਰ ਜੀ।
ਠੀਕ ਆ।
ਹਾਂਜੀ, ਬੱਚਾ ਨਹੀਂ ਹੈਗਾ ਰੁਪਏ ਜੀ।
ਤੇ ਬੱਚਾ ਨਹੀਂ ਹੈਗਾ ਇਹਦਾ? ਤੋਰ ਦੋ ਫਿਰ ਇਹਨੂੰ। ਛੇ ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਹਰ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫਿਰ ਆਪਣਾ ਪਸ਼ੂ ਖੜੋ ਜੀ। ਜਿਹੜੇ ਵੀਰ ਨੇ ਪੈਸੇ ਖਰਚਣੇ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ, ਆਪਣਾ ਪਸ਼ੂ ਆਪ ਸਾਰੀਆਂ ਚੀਜ਼ਾਂ ਵੇਖ ਕੇ ਚੈੱਕ ਕਰਕੇ ਖੜਨ ਦਾ, ਆਪਣੀ ਸਮਝ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਵੀਹ ਹਜ਼ਾਰ ਦੇ ਦਈਏ।
ਨਹੀਂ ਕਰਦੀ ਹੈ ਜਾਇਜ਼ ਹੀ ਹੈ ਵੀ।
ਦੱਸੋ ਰੁਪਏ ਜੀ।
ਪਹਿਲੇ ਫੋਨ ਤੇ ਜਾਵੇ ਜਿਹੜੀ।
ਪੰਦਰਾਂ ਹੀ ਦੇ ਦੇਣੇ ਰੁਪਏ ਜੀ।
ਚਲੋ ਠੀਕ ਹੈ, ਇਹਦੀ ਪਹੁੰਚ ਵੱਖਰੀ ਜੇ।
ਵੱਖਰੀ ਹੈ, ਹੋਰ ਦੋ ਛੱਡ ਦਾਂਗੇ, ਤੇਰਾਂ ਦੀ ਰੁਪਏ ਹਾਂ ਨਾ ਹੋਊਗੀ।
ਅੱਛਾ, ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਦੀ ਹੋਊਗੀ, ਡੇਢ ਮਹੀਨਾ ਹੋ ਗਿਆ ਇਹ ਬਣੀ ਨੂੰ। ਪਰ ਘਰ ਆਂਦੇ ਸੋਹਣੇ ਤੇ ਖਾਲੀ ਕਰਕੇ ਰੁਪਈਏ ਦੇਣੀ ਜੇ।
ਠੀਕ ਆ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ
ਹਾਂ, ਜਿੱਦਾਂ ਮਰਜੀ ਦੋ ਦੋ ਤਿੰਨ ਤਿੰਨ ਟਾਈਮ ਚੋ ਕੇ ਰੁਪਈਏ ਖੜਨਾ ਸਾਡੇ ਘਰੋਂ।
ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਹਾਂਜੀ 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 ਹਾਂਜੀ।